ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਆਪਾਂ ਇੱਕ ਪ੍ਰੋਡਕਟ ਆਰਡਰ ਕੀਤਾ ਹੈ ਜੋ ਕਿ ਆਪਾਂ ਨੂੰ ਰਿਸੀਵ ਹੋਇਆ ਹੈ, ਤੇ ਇਹ ਹੈਗਾ ਜੀ ਇਕੋ ਸਟਿੱਕੀ ਟਰੈਪ ਹੈ, ਜਿਹਦੇ ਕਿ ਤੁਹਾਡੇ ਪੌਦਿਆਂ ਤੇ ਕੋਈ ਜਿਵੇਂ White fly ਹੋ ਗਿਆ, ਲੀਫ ਹੋਪਰਸ ਹੋ ਗਿਆ, ਜੈਸਿਡਸ ਹੋ ਗਿਆ, ਇਹ ਸਾਰੇ ਜਿੰਨੇ ਵੀ ਇਨਸੈਕਟਸ ਹੈ ਇਹ ਇਹ ਉਹਨਾਂ ਤੋਂ ਬਚਾ ਕੇ ਤੁਹਾਡੇ ਬੂਟਿਆਂ ਨੂੰ ਰੱਖਦਾ ਹੈ। ਤੇ ਇਹਨੂੰ ਯੂਜ਼ ਕਿਵੇਂ ਕਰਨਾ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਦੋਸਤੋ, ਇਹਦੇ ਵਿੱਚ ਆਪਾਂ ਨੂੰ ਆਪਾਂ ਨੂੰ ਪੱਚੀ ਸ਼ੀਟਾਂ ਮਿਲਦੀਆਂ ਹੈ, ਤੇ ਇਹਦੇ ਦੋਨੋਂ ਪਾਸੇ ਤੁਸੀਂ ਦੇਖੋਗੇ ਗਲੂ ਲੱਗਿਆ ਹੁੰਦਾ, ਇਸ ਸਾਈਡ ਵੀ ਤੇ ਇਹਦੇ ਅੰਦਰ ਵਾਲੇ ਪਾਸੇ ਵੀ, ਇਹ ਆਪਸ 'ਚ ਚਿਪਕੇ ਹੁੰਦੇ ਆ, ਗਲੂ ਲੱਗਿਆ ਹੁੰਦਾ। ਤੇ ਇਹ ਜਿਹੜਾ ਹੈਗਾ, ਇਹਦੇ ਨਾਲ ਆਪਾਂ ਨੂੰ ਇੱਕ ਇਹ ਪਲਾਸਟਿਕ ਟਾਈਪ ਟਾਈ ਮਿਲਦੀ ਹੈ, ਜਿਹਦੇ ਨਾਲ ਕਿ ਆਪਾਂ ਇਹਨਾਂ ਨੂੰ ਬੰਨ੍ਹ ਕੇ ਰੱਖ ਸਕਦੇ ਹਾਂ, ਲਗਾ ਸਕਦੇ ਹਾਂ। ਤੇ ਜਿੰਨੇ ਵੀ ਇਨਸੈਕਟਸ ਹੁੰਦੇ ਆ, ਕੀਟ ਹੁੰਦੇ ਆ, ਉਹ ਇਹਦੇ ਉੱਤੇ ਆ ਕੇ ਚਿਪਕ ਜਾਂਦੇ ਆ। ਤੇ ਇਹ ਲੌਂਗ ਟਾਈਮ ਲਈ ਰਹਿੰਦਾ, ਇਹ ਨਹੀਂ ਹੈਗਾ ਕਿ ਦੋ ਚਾਰ ਦਿਨ ਵਿੱਚ ਇਹਦਾ ਗਲੂ ਖਤਮ ਹੋ ਜਾਏਗਾ, ਨਹੀਂ, ਇਹ ਲੌਂਗ ਟਾਈਮ ਲਈ ਰਹਿੰਦਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਲਗਾਉਣਾ ਕਿਵੇਂ ਹੈ, ਤੁਸੀਂ ਕਿੱਦਾਂ ਕਿੰਨੀ ਇਹਦੀ ਹਾਈਟ ਰੱਖਣੀ ਆ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇੱਕ ਲੱਕੜ ਦਾ ਟੁਕੜਾ ਲੈਣਾ ਹੈ, ਠੀਕ ਹੈ, ਜਿਵੇਂ ਆਹ ਦੇਖੋ, ਏਦਾਂ ਲੈ ਕੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਓਪਨ ਕਰਾਂਗੇ ਤੇ ਇਸ ਤੋਂ ਇਹਦੇ ਵਿੱਚੋਂ ਇੱਕ ਪੀਸ ਕੱਢਾਂਗੇ। ਇਹ ਆਪਸ 'ਚ ਚਿਪਕਿਆ ਹੁੰਦਾ ਹੈ, ਆਪਾਂ ਇਹਨੂੰ ਏਦਾਂ ਖਿੱਚ ਲੈਣਾ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਪਹਿਲਾਂ ਇਹਨਾਂ ਨੇ ਦੋ ਹੋਲ ਦਿੱਤੇ ਹੁੰਦੇ ਆ। ਆਪਾਂ ਕੀ ਕਰਨਾ ਹੈ, ਇਸ ਲੱਕੜ ਦੇ ਟੁਕੜੇ ਦੇ ਉੱਪਰ ਇਸ ਨੂੰ ਏਦਾਂ ਰੱਖ ਦੇਣਾ ਹੈ, ਤੇ ਰੱਖ ਕੇ ਇਹ ਜਿਹੜੀ ਆਪਾਂ ਨੂੰ ਨਾਲ ਇਹਦੇ ਇੱਕ ਪਲਾਸਟਿਕ ਦੀ ਟਾਈ ਜੀ ਮਿਲਦੀ ਆ, ਆਪਾਂ ਇਹਨੂੰ ਇਹਦੇ ਵਿੱਚ ਪਾ ਲੈਣਾ ਏਦਾਂ ਕਰਕੇ ਪਾ ਕੇ, ਤੇ ਆਪਾਂ ਦੂਜੀ ਸਾਈਡ ਤੋਂ ਇਹਦੇ ਵਿੱਚ ਗੱਠ ਬੰਨ੍ਹ ਦੇਣੀ ਹੈ ਚੰਗੀ ਤਰ੍ਹਾਂ। ਤੇ ਦੋਸਤੋ, ਸਾਡਾ ਇਹ ਸਟਿੱਕੀ ਟਰੈਪ ਜੋ ਹੈ ਰੈਡੀ ਹੋ ਚੁੱਕਿਆ ਹੈ, ਆ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹੁਣ ਇਹਨੂੰ ਪੌਦੇ ਦੇ ਵਿੱਚ ਲਗਾਉਣਾ ਹੈ, ਤੇ ਇਹ ਜੋ ਹੈ ਆਪਾਂ ਚਾਰ ਪੰਜ ਪੌਦਿਆਂ ਦੇ ਫਰਕ ਦੇ ਨਾਲ ਲਗਾਉਣਾ ਹੈ, ਮਤਲਬ ਚਾਰ ਪੰਜ ਪੌਦੇ ਛੱਡ ਕੇ ਫਿਰ ਆਪਾਂ ਲਗਾਉਣਾ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਕਿਵੇਂ ਲਗਾਉਣਾ ਹੈ। ਤੇ ਦੋਸਤੋ, ਆਪਾਂ ਇਹਨੂੰ ਇਦਾਂ ਕਰਕੇ ਪੌਦੇ ਦੇ ਨਾਲ ਇਦਾਂ ਪੌਦੇ ਦੀ ਹਾਈਟ ਜਿੰਨਾ ਲਗਾਵਾਂਗੇ, ਜਿੰਨੀ ਆਪਣੇ ਪੌਦੇ ਦੀ ਹਾਈਟ ਹੈ। ਤੇ ਆਹ ਦੇਖੋ ਦੋਸਤੋ, ਆਪਾਂ ਪੌਦੇ ਦੀ ਹਾਈਟ ਜਿੰਨਾ ਇਹਨੂੰ ਰੱਖਣਾ ਹੈ। ਤੇ ਦੋਸਤੋ, ਜਿੰਨੇ ਵੀ ਕੀਟ ਤੁਹਾਡੇ ਬੂਟਿਆਂ ਦੇ ਉੱਤੇ ਬੈਠਣਗੇ, ਉਹ ਇਸ ਯੈਲੋ ਕਲਰ ਵੱਲ ਅਟਰੈਕਟ ਹੋਣਗੇ ਤੇ ਉਹ ਇਹਨਾਂ ਦੇ ਨਾਲ ਚਿਪਕ ਜਾਣਗੇ। ਇਸ ਨਾਲ ਦੋਸਤੋ ਤੁਹਾਡੇ ਬੂਟਿਆਂ ਦਾ ਬਹੁਤ ਹੱਦ ਤੱਕ ਬਚਾਅ ਹੋ ਜਾਏਗਾ। ਤੇ ਦੋਸਤੋ, ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਜਿੰਨੇ ਵੀ ਵੇਲਾਂ ਹਨ ਤੁਹਾਡੀਆਂ, ਉਹਨਾਂ ਦੇ ਕੋਲ ਇਹਨਾਂ ਨੂੰ ਨਹੀਂ ਰੱਖਣਾ, ਕਿਉਂਕਿ ਵੇਲਾਂ ਲਈ ਜੋ ਹੈ ਜਿੰਨੇ ਵੀ ਭੋਰੇ ਅਤੇ ਜੋ ਵੀ ਤਿਤਲੀਆਂ ਆਉਂਦੀਆਂ ਹਨ, ਪੋਲੀਨੇਸ਼ਨ ਕਰਦੀਆਂ ਹਨ, ਉਹ ਵੀ ਇਹਨਾਂ ਨਾਲ ਚਿਪਕ ਸਕਦੀਆਂ। ਇਸ ਗੱਲ ਦਾ ਖਾਸ ਧਿਆਨ ਰੱਖਣਾ। ਤੇ ਦੋਸਤੋ, ਇਸ ਪ੍ਰੋਡਕਟ ਨੂੰ ਤੁਸੀਂ ਆਨਲਾਈਨ ਆਰਡਰ ਕਰਕੇ ਮੰਗਾ ਸਕਦੇ ਹੋ। ਇਹ ਦੋ ਸੌ ਦਾ, ਯਾਨੀ ਕਿ ਦੋ ਸੌ ਰੁਪਏ ਦਾ ਇਹ ਪ੍ਰੋਡਕਟ ਮੈਨੂੰ ਪਿਆ ਹੈ। ਤੁਸੀਂ ਆਨਲਾਈਨ ਕਿਸੇ ਵੀ ਸਾਈਟ ਤੋਂ ਮੰਗਾ ਸਕਦੇ ਹੋ। ਮੈਂ ਇਹਨੂੰ Amazon ਤੋਂ ਬਾਏ ਕਰਿਆ ਹੈ। ਤੇ ਦੋਸਤੋ, ਤੁਹਾਨੂੰ ਮੈਂ ਇਹਦਾ ਇਫੈਕਟ ਨਾਲ ਦੀ ਨਾਲ ਹੁਣੇ ਦਿਖਾ ਦਿੰਦੀ ਹਾਂ। ਆ ਤੁਸੀਂ ਦੇਖ ਸਕਦੇ ਹੋ, ਇਹ ਮੈਂ ਪਰਸੋਂ ਲਗਾਇਆ ਸੀਗਾ, ਆ ਤੁਸੀਂ ਦੇਖ ਸਕਦੇ ਹੋ।
ਤੇ ਦੋਸਤੋ, ਤੁਸੀਂ ਇਸ ਸਾਈਡ ਵੀ ਦੇਖ ਸਕਦੇ ਹੋ, ਆਹ ਦੇਖੋ, ਇਹਨਾਂ ਦੇ ਉੱਪਰ ਏਦਾਂ ਆ ਕੇ ਚਿਪਕ ਜਾਂਦੇ ਆ ਜਿੰਨੇ ਵੀ ਇਨਸੈਕਟਸ ਹੁੰਦੇ ਆ ਜੋ ਆਪਣੇ ਪੌਦੇ ਨੂੰ ਖਰਾਬ ਕਰਦੇ ਆ। ਤੇ ਇਸ ਵਾਲੇ ਤੇ ਵੀ ਹੈਗੇ ਆ, ਆਹ ਦੇਖੋ ਤੁਸੀਂ। ਤੇ ਦੋਸਤੋ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ, ਬਾਏ ਬਾਏ।